ਪਿਓ ਆਪਣੀ ਧੀ ਨਾਲ ਕਰ ਰਿਹਾ ਸੀ ਆਹ ਕੰਮ, ਪਰ ਲੋਕ ਬੋਲਣ ਲੱਗੇ ਬਹੁਤ ਹੀ ਗਲਤ। ਅਕਸਰ ਹੀ ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਨਾਲ ਬਹੁਤ ਹੀ ਲਾਡ ਲਡਾਉਂਦੇ ਨੇ, ਪਰ ਹੁਣ ਇੱਕ ਪਿਓ ਧੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਧਰੇ ਕੱਦ ਦਾ ਪਿਓ ਆਪਣੀ ਧੀ ਨੂੰ ਖੁਸ਼ ਕਰਨ ਦੇ ਲਈ ਕਿਵੇਂ ਛਾਲਾਂ ਮਾਰ ਰਿਹਾ ਏ ਅਤੇ ਛੋਟੀ ਬੱਚੀ ਕਿੰਨਾ ਖੁਸ਼ ਹੋ ਰਹੀ ਹੈ ਅਤੇ ਉਸ ਕੋਲ ਉਸ ਦੀ ਮਾਂ ਵੀ ਬੈਠੀ ਹੈ। ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਦੇਖੋ ਕਿਵੇਂ ਗਿੱਠ ਮੁੱਠੀਆਂ ਟੱਪ ਰਿਹਾ ਏ, ਕਿਵੇਂ ਟਪੂਸੀਆਂ ਮਾਰ ਰਿਹਾ ਏ, ਇਸ ਨੂੰ ਸ਼ਰਮ ਨਹੀਂ ਆਉਂਦੀ। ਪਰ ਸ਼ਾਇਦ ਇਸ ਤਰ੍ਹਾਂ ਬੋਲਣ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕੱਦ ਮਧਰੇ ਹੋਣ ਨਾਲ ਕਿਸੇ ਵਿਅਕਤੀ ਦੀਆਂ ਭਾਵਨਾਵਾਂ ਨਹੀਂ ਬਦਲਦੀਆਂ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜਿਸ ਦਾ ਕੱਦ ਮਧਰਾ ਹੋਵੇ ਉਸ ਨੂੰ ਹਮੇਸ਼ਾ ਹੀ ਮਜ਼ਾਕ ਦਾ ਪਾਤਰ ਬਣਾਇਆ ਜਾਵੇ। ਸੋ ਲੋਕਾਂ ਨੂੰ ਇਸ ਵਿਅਕਤੀ ਦਾ ਕੱਦ ਤਾਂ ਮਧਰਾ ਦਿਖ ਗਿਆ, ਪਰ ਇਸ ਪਿਓ ਧੀ ਦਾ ਪਿਆਰ ਨਹੀਂ ਦਿਖਿਆ ਕਿ ਕਿਵੇਂ ਇੱਕ ਪਿਤਾ ਆਪਣੀ ਬੱਚੀ ਨੂੰ ਲਾਡ ਲੜਾ ਰਿਹਾ ਏ ਅਤੇ ਉਸ ਨੂੰ ਖੁਸ਼ ਕਰ ਰਿਹਾ ਏ। ਸੋ ਹਰ ਵਾਰ ਹਰ ਕਿਸੇ ਲਈ ਬਿਨਾਂ ਗੱਲ ਤੋਂ ਗਲਤ ਨਹੀਂ ਬੋਲਣਾ ਚਾਹੀਦਾ। ਸੋ ਤੁਹਾਡੇ ਇਸ ਪਰਿਵਾਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।